ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟਾਈਮਜ਼ ਦੇ YouTube channel ਤੇ ਦਾਸ ਹਰਜਿੰਦਰ ਸਿੰਘ ਮੰਡੇਰ ਤੇ ਨਾਲ ਸਰਦਾਰ RajinderSinghPurewal ਹਾਜ਼ਰ ਹਾਂ। ਤੇ ਅੱਜ ਦਾ ਮੁੱਦਾ ਆ ਅ, ਜੀਤ ਅਖਬਾਰ, ਜੋ ਪੰਜਾਬੀਆਂ ਦਾ ਹਰਮਨ ਪਿਆਰਾ ਅਖਬਾਰ ਆ, ਉਸ ਅਖਬਾਰ ਦੇ ਸੰਪਾਦਕ ਤੇ ਮਾਲਕ ਸਰਦਾਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦਾ ਮਾਮਲਾ ਪੰਜਾਬ ਸਰਕਾਰ ਦੇ ਨਾਲ ਅ, ਕੋਰਟ ਦੇ ਵਿੱਚ, ਅਦਾਲਤ ਵਿੱਚ ਹੈਗਾ ਆ ਤੇ ਹੁਣ ਉਹ ਚੋਣ ਕਮਿਸ਼ਨ ਦੇ ਕੋਲ ਜਾ ਪਹੁੰਚਿਆ ਆ। ਇਹ ਕੀ ਮਾਮਲਾ ਹੈ ਜੀ? ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਉੱਥੇ ਉਹਨਾਂ ਤੁਸੀਂ ਮਿਲੇ ਵੀ ਆ ਤੇ ਇਸ ਮੁੱਦੇ ਤੇ ਕਾਫੀ ਤੁਹਾਡੀ ਪਕੜ ਹੈਗੀ ਆ। ਇਹ ਦੱਸੋ ਬਰੀਫ ਦੇ ਵਿੱਚ ਇਹ ਕੀ ਮਾਮਲਾ ਹੈਗਾ ਤੇ ਹੁਣ ਇਹ ਕੀ ਸਿਚੁਏਸ਼ਨ, ਕੀ ਸਥਿਤੀ ਕੀ ਬਣੀ ਹੋਈ ਆ?
ਦੇਖੋ ਜਿਸ ਮੈਂ ਕਈ ਵਾਰ ਬਰਜਿੰਦਰ ਸਿੰਘ ਨਾਲ ਬੈਠਾ ਉਹਨਾਂ ਦੇ ਦਫ਼ਤਰ 'ਚ, ਬਹੁਤ ਹੀ ਸਤਿਕਾਰ ਕਰਦੇ ਆਏ ਗਏ ਇਹਦਾ, ਇਹਨਾਂ ਦੱਸ ਹੀ ਨਹੀਂ ਸਕਦੇ।
ਹਾਂਜੀ,
ਮੇਰੇ ਜਿੱਦਾਂ ਮਹਾਂਪੁਰਸ਼ ਹੁੰਦੇ ਇੱਦਾਂ ਮੇਰਾ ਸਤਿਕਾਰ ਕਰਦੇ ਹੁੰਦੇ, ਆਪ ਚਾਹ ਕੱਪ ਬਿਸਕੁਟ ਨਵੇਂ ਖੋਲ੍ਹ ਕੇ ਲਿਆਉਣੇ ਵੀ ਸਿੰਘ ਸਾਹਿਬ ਆਏ ਆ, ਤੇ ਨਿਮਰਤਾ ਬੜੀ ਆ। ਆਪਣੇ ਦਫ਼ਤਰ 'ਚ ਇੱਥੇ ਆ ਚੁੱਕੇ ਹੈਗੇ ਆ। ਤੇ ਮੈਂ ਉਹਨਾਂ ਚੇਅਰਮੈਨ ਦੇ ਜੇ ਦਫ਼ਤਰ ਚੇਅਰਮੈਨ ਉਹਨਾਂ ਨੂੰ ਵੀ ਮੇਰੇ ਆਪਣੇ ਲੱਗ ਰਿਹਾ ਆਪਣੇ ਦਫ਼ਤਰ 'ਚ ਆਉਂਦੇ ਰਿਹਾਇਸ਼ ਰਹਿੰਦੀ ਰਹੀ ਆ।
ਜੀ।
ਤੇ ਮੈਂ ਉਹਨਾਂ ਦੀ ਜਦ ਜਿੰਨੀ ਵਾਰੀ ਉਹਨਾਂ ਗੱਲਾਂ ਬਾਤਾਂ ਕੀਤੀਆਂ, ਮੈਂ ਉਹਨਾਂ ਗੱਲਾਂ ਤੋਂ ਕਈ ਕੁਛ ਸਿੱਖ ਕੇ ਆਇਆ, ਪ੍ਰਭਾਵਿਤ ਹੋਇਆ। ਆਹ ਜਿਹੜਾ ਨਾ ਕੇਸ ਪਾਤਾ ਹੈਗਾ ਤਿੰਨ ਸੌ ਕੁਛ ਕਰੋੜ ਦਾ, ਇਹ ਬਾਦਲ ਸਰਕਾਰ ਵੇਲੇ ਉਹਨਾਂ ਨੇ ਬਰਜਿੰਦਰ ਡਿਊਟੀ ਲਾਈ ਸੀਗੀ। ਮੈਂ ਕਿਹਾ ਇਹਦਾ ਇੰਟਰਸਟਡ ਹੀ ਨਹੀਂ ਸੀਗੇ, ਰਾਜ ਸਭਾ ਮੈਂਬਰ ਸੀ ਇਹਨੇ ਉਹ ਵੀ ਛੱਡਤੀ ਸੀਗੀ, ਪਰ ਉਹਨੇ ਕਿਹਾ ਵੀ ਇਹ ਤੋਂ ਬੰਦਾ ਹੋਰ ਕਾਬਲ ਹੈ ਨਹੀਂਗਾ ਜਿਹਨੂੰ ਜਾਣਕਾਰੀ ਪੰਜਾਬ ਦੀ ਇਤਿਹਾਸ ਦੀ, ਆਜ਼ਾਦੀ ਲੜਾਈ ਬਾਰੇ ਮੀਡੀਆ ਦੇ ਵਿੱਚ ਇਹ ਲੰਬੇ ਚਿਰ ਤੋਂ ਇਹ ਸੇਵਾ ਕਰ ਰਿਹਾ ਹੈਗਾ, ਅਖਬਾਰ ਦਾ ਐਡੀਟਰ ਆ, ਤੇ ਇਦੋਂ ਬੰਦਾ ਹੋਰ ਬੰਦਾ, ਤੇ ਉਹਨਾਂ ਨੇ ਇਹਨੂੰ ਅਹ, ਜਿੱਦਾਂ ਨਾ ਸਤਿਕਾਰ ਨਾਲ ਬੇਨਤੀਆਂ ਕਰਕੇ ਬਣਾਇਆ।
ਹਾਂਜੀ। ਹਾਂਜੀ,
ਫਿਰ ਕੈਪਟਨ ਸਰਕਾਰ ਨੇ ਵੀ ਇਹਦਾ ਸਹਿਯੋਗ ਦਿੱਤਾ।
ਇੱਕ ਚੀਜ਼ ਕਲੀਅਰ ਕਰਿਓ, ਇਹ ਯਾਦਗਾਰ ਹੈ ਕਿੱਥੇ, ਬਣੀ ਕਿੱਥੇ ਆ? ਲੋਕ ਜੇ ਦੇਖਣਾ ਹੋ ਚਾਹੇ ਖੁੱਲ
ਇਹ ਇਹ ਬਿਲਕੁਲ ਜਲੰਧਰ ਤੋਂ ਲਾਗੇ ਕਰਤਾਰਪੁਰ ਦੇ ਲ- ਨਾ- ਨਾਲ ਲੱਗਦੀ ਹੈਗੀ ਆ। ਜਦੋਂ ਹਾਂ, ਜਲੰਧਰ ਜਾ ਸਕਦੇ, ਟਿਕਟ ਆ ਜਾਣ ਦੀ ਅੰਦਰ।
ਕੀ ਜਨਤਾ ਲਈ ਖੁੱਲੀ ਆ, ਦੇਖ ਸਕਦੇ ਲੋਕ? ਹਾਂਜੀ।
ਤੇ ਮੇਰੇ ਖਿਆਲ ਇਹ ਅਨੰਦਪੁਰ ਸਾਹਿਬ ਤੋਂ ਬਾਅਦ ਇਹ ਦੂਜੀ ਜਿਹੜੀ ਆ ਬੱਚਿਆਂ ਨੂੰ ਦਿਖਾਲਣ ਵਾਲੀ ਨਾ, ਇੰਗਲੈਂਡ ਦੇ ਨੂੰ ਖਾਸ ਤੌਰ ਤੇ ਯੂਥ ਨੂੰ ਦਿਖਾਲਣ ਦੀ ਲੋੜ ਆ, ਉਹ ਇਹ ਦੂਜੀ ਵੱਡੀ ਯਾਦਗਾਰ ਆ।
ਹਾਂ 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 ਹਾਂ, ਠੀਕ ਹੈ।
ਤੇ ਮੈਂ ਵੀ ਦੇਖ ਬਹੁਤ ਪ੍ਰਭਾਵਿਤ ਹੋਇਆ, ਤੇ ਕੋਈ ਵੀ ਕਿਸੇ ਚੀਜ਼ ਦੀ ਘਾਟ ਹੈ ਨਹੀਂ ਜੀ। ਇਹ ਟਿਕਟ ਆ, ਤੁਸੀਂ ਜਿੱਦਾਂ ਜਿੱਦਾਂ ਪ- ਪਹਿਲਾਂ ਸਿੱਖ ਧਰਮ ਦੀ ਜਾਣਕਾਰੀ ਵੀ ਆ, ਆਜ਼ਾਦੀ ਦੀ ਲੜਾਈ ਦੀ ਕੌਣ ਕੌਣ ਕਿੱਥੇ ਕਿੱਥੇ ਸ਼ਹੀਦ ਹੋਏ, ਤੇ ਐ ਪੂਰਾ ਵੇਰਵੇ ਵੀ ਹੈਗੇ ਆ, ਤੇ ਨਾਲ ਮਾਡਲ ਵੀ ਹੈਗੇ ਆ, ਤੇ ਲਿਖਿਆ ਵੀ ਹੈਗਾ, ਤੇ ਸਿਨੇਮਾ ਵੀ ਹੈਗਾ ਆ, ਖਾਣ ਪੀਣ ਦਾ ਪ੍ਰਬੰਧ ਵੀ ਉੱਥੇ ਹੈਗਾ।
ਹੂੰ
ਤੇ ਤਕਰੀਬਨ ਜੇ ਕਿਸੇ ਨੇ ਜਾਣਾ ਹੋਵੇ ਤਾਂ ਜ਼ਰੂਰ ਆਪਣੇ ਬੱਚੇ ਤੁਹਾਡੇ ਜਾਣ ਤੇ ਚਾਰ ਪੰਜ ਘੰਟੇ ਮਿਨੀਮਮ ਆਪਣਾ ਸਮਾਂ ਕੱਢ ਕੇ ਜਾਣਾ ਚਾਹੀਦਾ ਉੱਥੇ।
ਹੂੰ
ਬਿਲਕੁਲ ਜੀਟੀ ਰੋਡ ਦੇ ਉੱਪਰ ਆ, ਵੀ ਭੁੱਲਦੇ ਨਹੀਂ ਗੇ। ਜਦੋਂ ਤੁਸੀਂ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਣਾ ਤੇ ਉਹ ਜੀਟੀ ਰੋਡ ਦੇ ਉੱਪਰ ਹੀ ਹੈਗੀ ਉਹ, ਇਹ ਯਾਦਗਾਰ ਬਣੀ ਹੋਈ ਹੈਗੀ ਆ।
ਜੀ।
ਤੇ ਇਹ ਜਿਹੜਾ ਕੇਸ ਹੈ ਨਾ, ਇਹ ਉਹ ਨਹੀਂ ਸਿਵ ਦੀ ਕੈਪਟਨ ਸਰਕਾਰ ਨੇ ਵੀ ਸਹਿਯੋਗ ਦਿੱਤਾ ਇਹਦੇ ਵਿੱਚ। ਹੁਣ ਸਮੱਸਿਆ ਇਹੀ ਹੈ ਜਿਹੜੇ ਸਾਰੇ ਸਮਝਦੇ ਹੈਗੇ ਆ ਬਈ ਅਖਬਾਰ ਜਦ ਵੀ ਕੋਈ ਸਰਕਾਰ ਆਉਂਦੀ ਆ ਨਾ, ਉਹ ਆਪਣਾ ਬਜਟ ਰੱਖਦੀ ਆ ਬਈ ਅ- ਅਖਬਾਰਾਂ ਦਾ ਮੂੰਹ ਬੰਦ ਰੱਖੀਏ ਅਸੀਂ ਕਿਸੇ ਤਰ੍ਹਾਂ, ਜੋ ਅਸੀਂ ਕਹਿੰਦੇ ਉਹੀ ਕਰਨ, ਸਾਡੀ ਵਿਰੋਧਤਾ ਨਾ ਕਰੇ, ਕੋਈ ਨੈਗੇਟਿਵ ਖਬਰ ਨਾ ਲੱਗੇ। ਇੰਗਲੈਂਡ 'ਚ ਇਹੀ ਹਾਲ ਹੈ, ਉੱਥੇ ਵੀ ਇਹੀ ਆ।
ਹੂੰ
ਤੇ ਬਾਕੀ ਅਖਬਾਰਾਂ ਨੇ ਤਾਂ ਮੇਰੇ ਖਿਆਲ ਬਹੁਤੀ ਉਹਦੀ ਨਾਲ ਸਹਿਮਤ ਹੋ ਗਈਆਂ। ਚਲੋ ਅਖਬਾਰਾਂ ਮੀਡੀਆ ਲੋੜ ਹੁੰਦੀ ਪੈਸੇ ਦੀ, ਪਰ ਅਜੀਤ ਨੇ ਉਹਨਾਂ ਦੀ ਗੱਲ ਮੰਨਣ ਤੋਂ ਨਾ ਕਰਤੀ, ਨਹੀਂ ਵੀ ਮੈਂ ਤਾਂ ਸਾਂਝੀ ਜਿਹੜੀ ਅਖਬਾਰ ਦੀ ਡਿਊਟੀ ਹੁੰਦੀ ਹੈ ਪੱਤਰਕਾਰੀ ਦੀ, ਮੈਂ ਤਾਂ ਉਹੀ ਨਿਭਾਉਣੀ ਹੈਗੀ ਆ।
ਹਾਂ ਹਾਂ
ਉਹਨਾਂ ਨੇ ਇਸੇ ਕੈਟ ਦੇ ਵਿੱਚ ਬਈ ਇਹਦੇ ਉੱਤੇ ਜੋ ਲੰਬੇ ਚਿਰ ਤੋਂ ਅੱਜ ਲੰਬੇ ਉਹ ਬਣ ਚੁੱਕੀ ਜਗ੍ਹਾ ਤਕਰੀਬਨ ਨੜਿਨਵੇਂ ਪਰਸੈਂਟ ਕੰਪਲੀਟ ਹੋ ਚੁੱਕੀ ਹੈਗੀ ਆ, ਤੇ ਬਈ ਉਹਦੇ ਉੱਤੇ ਉਹਨਾਂ ਨੇ ਰੈਕੋਰਡ ਕੱਢ ਲਿਆ, ਦੇਖੋ ਜੀ ਇਹਨੀ ਟੈਂਡਰਾਂ ਦੇ ਵਿੱਚ ਜਿਹੜੀ ਆ ਥੋੜ੍ਹੀ ਪਾਰਦਰਸ਼ਤਾ ਘੱਟ ਆ ਕੁਛ ਟੈਂਡਰਾਂ, ਸਾਰਿਆਂ 'ਚ ਨਹੀਂ, ਵੀ ਇਹ ਟੈਂਡਰ ਹੋਰ ਲੈਣੇ ਚਾਹੀਦੇ ਸੀ, ਹੋਰ ਸੰਸਥਾ ਨੂੰ ਅਪਲਾਈ ਕਰਨਾ ਚਾਹੀਦਾ ਸੀ।
ਹੂੰ ਹੂੰ
ਇਹ ਜਿਹੜੀ ਹੁਣ ਉੱਥੇ ਬੋਡੀ ਚੁਣੀ ਆ ਉਹਦੀ ਡਿਊਟੀ ਆ, ਉਹਨੂੰ ਪਤਾ ਵੀ ਕਿਹੜੀ ਕੰਪਨੀ, ਕਿਹੜੇ ਆ ਬਿਲਡਰ, ਕਿਹੜੇ ਐਕਸਪਰਟ ਬੰਦੇ ਨੂੰ ਅਸੀਂ ਦੇਣੀ ਹੈਗੀ ਆ। ਤੇ ਫਿਰ ਜਦ ਡਿਊਟੀ ਦਿੱਤੀ ਆ ਉਹਨੂੰ ਕਰਨ ਦੀ, ਤੇ ਉਹ ਜਦ ਉਹ 'ਚ ਉਹ ਘਾਟ ਕਿਹੜੀ ਕਿਹੜੀ ਚੀਜ਼ ਰਹਿ ਗਈ ਆ ਵੀ ਇਤਿਹਾਸ 'ਚ ਉਹਨੇ ਕਿਹੜੀ ਚੀਜ਼ ਨਹੀਂ ਦਿਖਾਈ, ਕਿਹੜੀ ਦਿਖਾਤੀ ਹੈਗੀ ਆ, ਫੇਰ ਤਾਂ ਹੋ ਸਕਦਾ ਸੀ। ਸਰ ਇਸੇ ਕਰਕੇ ਲਗਾਤਾਰ ਮੇਰੇ ਖਿਆਲ ਡੇਢ ਸਾਲ ਤੋਂ ਉੱਪਰ ਹੋ ਗਿਆ ਇਸ਼ਤਿਹਾਰ ਬੰਦ ਕੀਤੇ ਆ ਅਖਬਾਰ ਨੂੰ ਵੀਕਲੀ, ਇਹ ਜਦ ਕਿ ਬਾਕੀ ਅਖਬਾਰਾਂ ਨੂੰ ਦਸ ਪੰਦਰਾਂ ਵੀਹ ਲੱਖ ਮਿਲਦਾ ਹੈਗਾ ਆ, ਅਖਬਾਰ ਸਾਰੇ ਨੂੰ ਇਸ਼ਤਿਹਾਰ ਦਿੰਦੇ ਨਾ ਉਹ, ਤੇ ਪਰ ਇਹ ਬੰਦ ਕੀਤੇ ਆ ਵੀ ਖਰੇ ਅਖਬਾਰ ਬੰਦ ਹੋ ਜਾਊਗੀ, ਸ਼ਾਇਦ ਇਹ ਸਾਡੀ ਗੱਲ ਦੇ ਨਾਲ ਸਹਿਮਤ ਹੋ ਜਾਊਗਾ, ਸਾਡੇ ਨਾਲ ਰਲ ਕੇ ਚੱਲਣਾ ਪਊਗਾ।
ਹੂੰ ਠੀਕ ਹਾਂਜੀ, ਸਰ ਸਰਕਾਰੀ ਇਸ਼ਤਿਹਾਰ।
ਪਰ ਉਹਨੇ ਜਿਹੜਾ ਹੈ ਆਪਣਾ ਸਟੈਂਡ ਪੱਕਾ ਰੱਖਿਆ। ਤੇ ਇਹ ਇਹ ਹੀ ਚੰਗਾ ਜਿਹੜਾ ਮੀਡੀਆ ਦਾ ਨਾ ਅਦਾਰਾ ਹੁੰਦਾ, ਉਹਦਾ ਇਹੀ ਸਟੈਂਡ ਹੁੰਦੇ ਹੈਗੇ ਆ। ਉਹ ਕਿਸੇ ਮੂਹਰੇ ਇੱਦਾਂ ਨਹੀਂ ਹੁੰਦਾ ਵੀ ਕੁਛ ਪੈਸਿਆਂ ਲਈ ਬਹਿ ਕੇ ਤੇ ਉਹਦੀਆਂ ਗੱਲਾਂ ਕਰਨ ਲੱਗ ਪਵੇ, ਫਿਰ ਤਾਂ ਉਹਦਾ ਬੇਈਮਾਨੀ ਹੁੰਦੀ ਆ ਸਮੂਹ ਪੰਜਾਬੀਆਂ ਨਾਲ, ਸਾਡੇ ਪਾਠਕਾਂ ਦੇ ਨਾਲ।
ਹੂੰ
ਤੇ ਮੈਂ ਤਾਂ ਇਹੀ ਕਹਿੰਦਾ, ਜੇ ਮੈਂ ਤਾਂ ਨਿਖੇਧੀ ਵੀ ਕਰਦਾ ਹੈਗਾ ਅਸੀਂ ਬਲਜਿੰਦਰ ਸਾਹਿਬ ਤੇ ਮੈਂ ਵੀ ਕਈ ਚੀਜ਼ਾਂ ਸਿੱਖੀਆਂ ਉਹਨਾਂ ਦੀ ਸੰਗਤ ਦੇ ਵਿੱਚੋਂ, ਮਿੱਠਾ ਬੋਲਣਾ ਉਹਨਾਂ ਦਾ, ਤੇ ਪਿਆਰ ਨਾਲ ਬੋਲਣਾ, ਸਿੰਘ ਆਇਆ ਤੇ ਉਹਦਾ ਖਿਆਲ ਰੱਖਣਾ, ਉਹ ਲਈ ਨਵੇਂ ਪੈਕਟ ਲਿਆਉਣੇ, ਉਹਨਾਂ ਦੇ ਲਈ ਆਪ ਚਾਹ ਬਣਾ ਕੇ ਦੇਣੀ।
ਜੀ
ਇੰਨੀ ਨਿਮਰਤਾ ਐਡੀ ਵੱਡੀ ਪੋਜੀਸ਼ਨ 'ਤੇ ਹੋਵੇ ਤੇ ਇੰਨੀ ਨਿਮਰਤਾ ਹੋਵੇ, ਮੈਂ ਕਿਸੇ ਦੇਖੀ ਨਹੀਂ ਗੀ। ਤੇ ਜਿਹੜੀ ਆਪ ਸਰਕਾਰ ਹੁਣ ਕੀਤਾ ਹੈਗਾ, ਹੁਣ ਤੋਏ ਤੋਏ ਹੋ ਗਈ ਹੈਗੀ ਆ। ਲੋਕਾਂ ਦਾ ਬਦਲਾਅ ਦੀ ਗੱਲ ਆ, ਲੋਕਾਂ ਨੇ ਪਾਤੀਆਂ ਸੀਗੀਆਂ ਵੋਟਾਂ। ਇੱਥੇ ਵੀ ਸਾਡੇ ਇੰਗਲੈਂਡ 'ਚ ਵੀ ਕਾਫੀ ਸੰਸਥਾਵਾਂ ਨੇ ਪੈਸੇ ਵੀ ਦਿੱਤੇ ਸੀਗੇ ਤੇ ਉਹਨਾਂ ਨੇ ਸਹਿਯੋਗ ਵੀ ਦਿੱਤਾ ਸੀਗਾ।
ਜੀ
ਮੈਂ ਜਰਨੈਲ ਸਾਹਿਬ ਮੈਂ ਹੀ ਮਦਦ ਕੀਤੀ ਸੀ ਦੋ ਵਾਰੀ, ਮੈਂ ਵੀ ਮੈਂ ਵੀ ਇਹ 'ਚ ਨਹੀਂ ਕਹਿੰਦਾ ਹੈਗਾ। ਪਹਿਲਾਂ ਦੋ ਇਲੈਕਸ਼ਨ ਲੜੀ, ਉਦੋਂ ਮੈਂ ਦੋ ਵਾਰੀ ਦਿੱਲੀ ਦਿੱਤੀ ਸੀ ਇੱਕ ਲੱਖ ਰੁਪਈਆ, ਜਾਂ ਜਾਂ ਪੰਜਾਬ 'ਚ ਲੜੇ ਉਦੋਂ ਮੈਂ ਕਹਿ ਤਾ ਨਹੀਂ ਤੁਸੀਂ ਪਾਸੇ ਸੁਸਾਈਡ ਕਰਨ ਲੱਗੇ ਆ, ਮੈਂ ਹੁਣ ਤੁਹਾਨੂੰ ਪੈਸਾ ਨਹੀਂ ਦੇ ਸਕਦਾ ਹੈਗਾ।
ਜੀ ਜੀ
ਤੇ ਹੁਣ ਤਾਂ ਇੱਥੇ ਇੰਗਲੈਂਡ ਤੋਂ ਨਾਂ ਲੈਣ ਨੂੰ ਤਿਆਰ ਨਹੀਂ ਕੋਈ ਵੀ। ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਇੰਨੀ ਬਦਲਾਅ ਸੀ, ਲੋਕਾਂ ਨੇ ਟਰਸਟ ਕੀਤਾ ਸੀ ਕੇਜਰੀਵਾਲ ਦੇ ਉੱਤੇ, ਪਰ ਇਹ ਇਹ ਤਾਂ ਬਿਲਕੁਲ ਹੀ ਨੀਵੀਂ ਪੱਧਰ ਦੀ ਲੋਕਾਂ ਨੂੰ ਗੁਲਾਮ ਬਣਾ ਕੇ ਮੀਡੀਆ ਨੂੰ ਗੁਲਾਮ ਰੱਖਣਾ ਚਾਹੁੰਦੇ, ਲੋਕਾਂ ਦਾ ਹੱਲ ਕੀ ਕਰਨਗੇ ਇਹ? ਤੇ ਉਹਨਾਂ ਨੂੰ ਚਾਹੀਦਾ ਵੀ ਸਮਾਂ ਲੋਕ ਕ੍ਰਿਟੀਸਾਈਜ਼ ਕਰਨ ਅਖਬਾਰਾਂ ਸਾਨੂੰ, ਉਹ ਗੱਲ ਤੇ ਉਹ ਨਾ ਕਰਨ।
ਜੀ।
ਆ ਹੁਣ ਹੁਣ ਜੇ ਕੱਲ੍ਹ ਦੀ ਕਾਰ ਸਿੰਘ ਸਾਰਿਆਂ ਨੂੰ ਸ਼ਰਮ ਜਿਹੀ ਆਉਣ ਲੱਗ ਪਈ, ਇੱਕ ਬੰਦਾ ਦਾ ਮਿਨਿਸਟਰ ਆ, ਅੱਗੇ ਵੀ ਚਾਚਾ ਛੇੜੀ ਸੀ, ਕਿਸੇ ਨੂੰ ਵੀਡੀਓ ਪਾਤੀ ਆ ਬੀਜੇਪੀ ਵਾਲਿਆਂ ਨੇ, ਤੇ ਉਹ ਨੰਗਾ ਹੋ ਕੇ ਕਿਸੇ ਬੀਬੀ ਨਾਲ ਗੱਲਾਂ ਕਰਨ ਡਿਆ, ਉਹ ਨੌਕਰੀ ਲਈ ਅਪਲਾਈ ਕੀਤਾ ਤੇ ਉਹ ਨੰਗਾ ਹੋ ਕੇ ਉਹ ਹੋਰ ਚੀਜ਼ਾਂ ਦੀਆਂ ਉਹੋ ਜਿਹੀਆਂ ਗੱਲਾਂ ਹਰਕਤਾਂ ਕਰ ਰਿਹਾ ਕੱਪੜੇ ਲਾਹ ਕੇ। ਇੱਦਾਂ ਇੱਦਾਂ ਕੋਈ ਕਰ ਹੀ ਨਹੀਂ ਸਕਦਾ। ਇਹੋ ਜਿਹੇ ਮਿਨਿਸਟਰ ਜਿਹੜੇ ਹੈਗੇ ਉਹ ਡਿਸੀਜਨ ਲੈ ਰਹੇ ਹੈਗੇ ਆ ਵੀ ਅਖਬਾਰਾਂ ਨੇ ਕਿੱਦਾਂ ਚੱਲਣਾ ਹੈਗਾ।
ਸੋ ਸੋ ਕਹਾਵਤ ਹੁੰਦੀ ਆ ਵੀ ਅਸਾਂ ਹਮਾਮ ਹਮਾਮ ਵਿੱਚ ਸਾਰੇ ਨੰਗੇ ਪਰ ਉਹਦੇ ਨੰਗੇ ਹੋਈ ਜਾਂਦੇ ਆ।
ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜੀ ਪੰਜਾਬ ਦੀਆਂ ਸੰਗਤਾਂ ਇਹੋ ਜਿਹੀਆਂ ਜਿਹੜੀਆਂ ਹੈਗੀ ਸਰਕਾਰ ਦੇ ਉੱਤੇ, ਇਹ ਵੋਟਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਥੋੜ੍ਹਾ ਜਿਹਾ ਟ੍ਰੇਲਰ ਦਿਖਾ ਲੈਣਾ ਚਾਹੀਦਾ। ਤੇ ਜੇ ਤੁਸੀਂ ਬਣਾ ਸਕਦੇ ਆ, ਤੁਹਾਨੂੰ ਫੰਡਿੰਗ ਦੇ ਸਕਦੇ ਆ, ਤੁਹਾਨੂੰ ਲੋਕ ਲਾਹ ਵੀ ਸਕਦੇ ਹੈਗੇ ਆ। ਤੇ ਆਪ ਸਰਕਾਰ ਨੂੰ ਵੀ ਚਾਹੀਦਾ ਹੋਗਾ ਵੀ ਜਿਹੜੀ ਹੈਗੀ ਆ ਇਹ ਧੱਕੇਸ਼ਾਹੀ ਬੰਦ ਕਰੇ। ਮੈਨੂੰ ਥੋੜ੍ਹੀ ਜਿਹੀ ਜਿਹੜੀ ਜ਼ਿਆਦਾ ਮੈਂ ਤਾਂ ਇਹ ਸਟੇਟਮੈਂਟ ਭਰਨ ਲੱਗਾ ਆ, ਗਾਂਹ ਕਿਸੇ ਨੇ ਚੰਗੇ ਬੰਦੇ ਨੇ ਮੂਹਰੇ ਨਹੀਂ ਆਉਣਾ।
ਉਹ ਕੀ ਕੰਮ ਕਰੂਗਾ
ਜਿਹਦੀ ਜਿਹੜਾ ਇਮਾਨਦਾਰ ਬੰਦਾ ਹੋਇਆ, ਜੇ ਸ਼ਖਸੀਅਤ ਠੀਕ ਹੋਈ, ਜਿਹੜਾ ਇਤਿਹਾਸ ਦੀ ਜਾਣਕਾਰੀ ਰੱਖਦਾ, ਜਿਹੜਾ ਇਹੋ ਜਿਹੇ ਕੰਮ ਪ੍ਰੋਜੈਕਟਾਂ ਨੂੰ ਸਿਰੇ ਚਾੜਦਾ, ਅੱਗੇ ਮੂਹਰੇ ਨਹੀਂ ਆਉਣਾ। ਕਿਹੜਾ ਐਂਡ ਤੇ ਮੈਂ ਪੰਜ ਸੱਤ ਸਾਲ ਫ੍ਰੀ ਸੇਵਾ ਕਰਨੀ ਹੈ, ਇਹ 'ਚ ਕਿਹੜੀ ਉੱਤੇ ਤਨਖਾਹ ਮਿਲਦੀ ਆ?
ਨਾ।
ਤੇ ਸਿਰਫ ਜਿਹੜੇ ਬਿਲਡਰ ਉਹਨਾਂ ਨੂੰ ਤਾਂ ਮਿਲਦੀ ਆ, ਵਰਕਰਾਂ ਨੂੰ ਮਿਲਦੀ ਆ, ਚੇਅਰਮੈਨ ਨੂੰ ਥੋੜ੍ਹਾ ਤਨਖਾਹ ਹੁੰਦੀ ਆ, ਜਿਹੜੀ ਕਮੇਟੀ ਹੁੰਦੀ ਆ, ਸਲਾਹਕਾਰ ਬਣਾਈ ਹੁੰਦੀ ਆ।
ਉਹਨਾਂ ਦੀ ਸਿਰਦਰਦੀ ਆ।
ਤੇ ਉਹ ਹੁਣ ਕਿਹੜਾ ਮੂਹਰੇ ਆਊਗਾ ਕੋਈ? ਹੁਣ ਪਿੱਛੇ ਜਿਹੇ ਇਹ ਵੀ ਗੱਲ ਆਈ ਸੀ ਵੀ ਸੁਲਤਾਨਪੁਰ ਵੀ ਇਹੋ ਜਿਹਾ ਪ੍ਰੋਜੈਕਟ ਸੀਗਾ ਪੰਜ ਕਰੋੜ ਦਾ, ਪੰਜ ਸੌ ਕਰੋੜ ਦਾ ਉੱਪਰ ਦਾ, ਤੇ ਬੰਦੇ ਨਾ ਕਰਦੀ। ਉਹ ਕਹਿੰਦੇ ਤੁਸੀਂ ਬਣਾਓ, ਕਹਿੰਦੇ ਨਹੀਂ ਮੈਂ ਨਹੀਂ ਬਣਾ, ਮੈਂ ਨਹੀਂ ਇਹ ਹਿੱਸਾ ਲੈਣਾ ਹੈਗਾ ਕਿ ਮੈਨੂੰ ਤੁਸੀਂ ਜਿਹੜਾ ਇਨਾਮ ਦਿੱਤਾ ਹੈਗਾ। ਪਰ ਇੱਕ ਗੱਲ ਖੁਸ਼ੀ ਦੀ ਆ, ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੀਆਂ ਚੈਰਿਟੀ ਵਾਲੀਆਂ ਸੰਸਥਾ, ਚੰਗੇ ਵਿਦਵਾਨ ਜਿਹੜੇ ਆ ਉਹ ਸਾਰੇ ਅਜੀਤ ਅਖਬਾਰ ਨਾਲ ਖੜੇ ਹੈਗੇ ਆ, ਤੇ ਅਸੀਂ ਵੀ ਅਸੀਂ ਵੀ ਖੜੇ ਆ।
ਹੂੰ, ਠੀਕ ਹੈ।
ਅਸੀਂ ਉਹਨਾਂ ਦੀਆਂ ਜੋ ਉਹਨਾਂ ਸੇਵਾਵਾਂ ਕੀਤੀਆਂ ਹੈਗੀਆਂ। ਇੱਕ ਮੈਨੂੰ ਗੱਲ ਉਹਨਾਂ ਨੇ ਬਹੁਤ ਚੰਗੀ ਲਿਖੀ ਸੀ ਕਿ ਸਾਡੀ ਅਖਬਾਰ ਦੇ ਵਿੱਚ ਕਦੀ ਛੋਟਾ ਨਾਂ ਨਹੀਂ ਲਿਖਦੇ, ਸਦਾ ਸਿੰਘ ਨਾਂ ਜ਼ਰੂਰ ਲਾਈਦਾ ਜਾਂ ਕੌਰ ਜ਼ਰੂਰ ਲਾਈਦਾ।
ਹੂੰ,
ਤੇ ਮੈਂ ਸੋਚਿਆ ਉਦੋਂ, ਇਹ ਪੁਰਾਣੀ ਗੱਲ ਹੈ ਥੋੜ੍ਹੀ ਜਿਹੀ, ਤੇ ਮੈਂ ਸੋਚਿਆ ਵੀ ਇਹ ਕਈ ਵਾਰੀ ਲੋਕ ਲਿਖ ਕੇ ਘੱਲ ਦਿੰਦੇ ਖਬਰ, ਪੱਤਰਕਾਰ ਛੋਟਾ ਨਾਂ ਹੁੰਦਾ ਉਹ ਰਹਿਣ ਦੇਈਦਾ। ਤੇ ਉਹ ਕਹਿੰਦੇ ਨਹੀਂ ਸਾਡੀ ਅਖਬਾਰ 'ਚ ਇਹ ਲੋੜ ਨਹੀਂਗਾ ਕਿਸੇ ਨੂੰ ਵੀ ਜਿਹਦਾ ਵੀ ਪੂਰਾ ਨਾਮ ਉਹਦਾ ਨਾ ਪੂਰਾ ਹੀ ਲਿਖਣਾ, ਜਾਂ ਕਿਸੇ ਕੋਈ ਵੀ ਆਸਥਾ ਕਿਸੇ ਵੀ ਉਹ ਧਰਮ ਦਾ ਹੈਗਾ ਬੰਦਾ, ਉਹਦਾ ਨਾਂ ਜਿਹੜਾ ਸਤਿਕਾਰਯੋਗ ਹੀ ਲਿਖਣਾ, ਸ਼ੱਕ ਉਹਦੀ ਕੋਈ ਕੰਟਰੀਬਿਊਸ਼ਨ ਜਿਹੜੀ ਚੰਗੀ ਹੈ ਜਾਂ ਮਾੜੀ, ਉਹ ਜੁਦੀ ਗੱਲ ਹੈ ਆਪਣੇ ਥਾਂ ਦੇ ਉੱਤੇ ਹੈਗੇ ਆ।
ਹਾਂਜੀ, ਨਹੀਂ ਚਾਹੀਦਾ ਵੀ ਜੀ। ਹਾਂਜੀ
ਤੇ ਅਸੀਂ ਕੰਡੈਮ ਕਰਦੇ ਹਾਂ ਪੰਜਾਬ ਸਰਕਾਰ ਨੂੰ ਜੋ ਉਹਨੇ ਕੀਤਾ ਹੈਗਾ। ਅਜੇ ਵੀ ਵੇਲਾ ਉਹਨਾਂ ਕੋਲ ਹੈਗਾ, ਇਹਨੂੰ ਠੀਕ ਕਰ ਲੈਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਇਹਨਾਂ ਜਿਹਨਾਂ ਨੂੰ ਕਦੀ ਵੀ ਜਿਹੜਾ ਹੈਗਾ ਆ ਉਹ ਸਦਾ ਲਈ ਇਹ ਲੋਕਾਂ ਦੀ ਨਿਗਾਹ ਚੋਂ ਇਹ ਖਤਮ ਹੋ ਜਾਣਗੇ। ਇੱਕ ਮੈਂ ਥੋੜ੍ਹੀ ਜਿਹੀ ਮੈਂ ਹੋਰ ਗੱਲ ਕਰਨ ਲੱਗਾ।
ਜੀ।
ਹੁਣ ਭਗਵੰਤ ਮਾਨ ਆ, ਸਾਰਿਆਂ ਨੂੰ ਪਤਾ ਵੀ ਹਜ਼ਾਰਾਂ ਹੀ ਵੀਡੀਓ ਦੀਆਂ ਸੈਂਕੜੇ ਵੀਡੀਓ ਹੋਣੀਆਂ ਜਿੱਥੇ ਉਹ ਸ਼ਰਾਬੀ ਰੱਜਿਆ ਪਿਆ ਸ਼ਰਾਬ ਦੇ ਵਿੱਚ ਬੋਲਦਾ ਇਦਾਂ ਗੱਲਾਂ ਇਦਾਂ ਕਰਦਾ ਜਿੱਦਾਂ ਕਿਤੇ ਮੁਹੱਲੇ ਦੇ ਪੁਰਾਣੇ ਮੁਹੱਲੇ 'ਚ ਬੀਬੀਆਂ ਆਪ ਵੀ ਲੜਦੀਆਂ ਹੁੰਦੀਆਂ। ਮੈਂ ਬਰਗਾੜੀ ਕਾਂਡ ਦੇ ਵੇਲੇ ਜਦੋਂ ਉੱਥੇ ਵੱਡੀ ਕਨਵੈਨਸ਼ਨ ਹੋਣੀ ਸੀ, ਵੱਡਾ ਪ੍ਰੋਗਰਾਮ ਲਿਖਿਆ ਸੀਗਾ, ਜਿੱਥੇ ਰਣਜੀਤ ਢੱਡੀਆਂ ਵਾਲੇ ਵੀ ਸੀਗੇ, ਦਾਦੂਵਾਲ ਵੀ ਸੀਗਾ, ਤਕਰੀਬਨ ਰਾਮ ਸੋਹਣੀ ਵੀ, ਦਲਜੀਤ ਸਿੰਘ ਬਿੱਟੂ ਹੁਣ ਵੀ ਮੇਰੇ ਨਾਲ ਇਕੱਠੇ, ਅਸੀਂ ਕੁਦਰਤੀ ਕਾਰਾਂ ਇਕੱਠੀਆਂ ਖੜੀਆਂ ਉੱਥੇ ਚਲੇ ਗਏ। ਤੇ ਮੈਂ ਜੇ ਮੱਥਾ ਟੇਕਣ ਲੱਗਾ ਤੇ ਇਹਨੂੰ ਬੰਦੇ ਕੁਛ ਸਟੇਜ ਤੋਂ ਲਾਹ ਕੇ ਪਰਾਂ ਨੂੰ ਖਿੱਚੀ ਜਾਂਦੇ ਸੀ। ਮੈਂ ਕਿਹਾ ਕੋਈ ਗੱਲ ਹੋ ਗਈ ਲੱਗਦੀ ਆ ਵੀ ਚਲੋ ਕਦੇ ਵੱਧ ਨਾ ਜਾਵੇ ਗੱਲ, ਅੱਗੇ ਬੇਅਦਬੀ ਹੋ ਗਈ ਹਟੀ ਆ, ਹੋਰ ਨਾ ਮੀਡੀਆ ਧਿਆਨ ਹੋਰ ਪਾਸੇ ਚੱਲ ਜਾਏ। ਤੇ ਉਹ ਇਹਨੂੰ ਕਹੇ ਵੀ ਤੂੰ ਸ਼ਰਾਬ ਪੀ ਕੇ ਸਟੇਜ ਤੇ ਕਾਹਲੇ ਬੈਠਾ, ਮਹਾਰਾਜ ਹਜ਼ੂਰੀ ਦੇ ਵਿੱਚ ਉੱਪਰ ਬੈਠੇ ਤਖਤ ਦੇ ਉੱਪਰ।
ਇਹ ਭਗਵੰਤ ਮਾਨ ਉਦੋਂ ਮੁੱਖ ਮੰਤਰੀ ਨਹੀਂ ਸੀ, ਉਦੋਂ ਐਮਪੀ ਸੀ, ਐਮਪੀ।
ਹਾਂਜੀ ਹਾਂਜੀ, ਉਹ ਉਦੋਂ ਨਹੀਂ, ਉਦੋਂ ਉਹ ਪਾਰਲੀਮੈਂਟ ਮੈਂਬਰ ਸੀ।
ਹਾਂਜੀ, ਐਮਪੀ ਸੀ ਉਦੋਂ ਜੀ।
ਮੈਂ ਗੱਬੇ ਹੋ ਕੇ ਛਡਾਇਆ ਬਈ ਇਹ ਖਬਰ ਜਿਹੜੀ ਇਹੀ ਲੱਗਣੀ ਆ ਬਈ ਆਇਆ ਸੀਗਾ ਪਾਰਲੀਮੈਂਟ ਮੈਂਬਰ ਆ ਸੀ, ਉਹਦੀ ਇੱਥੇ ਲਾਪਾ ਕੀਤੀ ਗਈ ਹੈਗੀ ਆ, ਜਿਹੜੀ ਬਰਗਾੜੀ ਜਿਹੜੀ ਹੈ ਬੇਅਦਬੀ ਹੋਈ ਹੈਗੀ ਆ, ਜਾਂ ਜਿਹੜਾ ਜਿਨ੍ਹਾਂ ਨੇ ਕਰਾਈ ਹੈਗੀ ਜਾਂ ਝੂਠੇ ਦੇ ਦੋਸ਼ ਲੱਗਦੇ ਹੈਗੇ ਆ, ਵੀ ਉਹਨਾਂ ਦੀ ਗੱਲ ਖਤਮ ਹੋ ਜਾਣੀ ਇਹ, ਤੇ ਧਿਆਨ ਸਾਰਾ ਲੋਕਾਂ ਦੇ ਇੱਧਰ ਕਨਵਰਟ ਹੋ ਜਾਣਾ ਹੈਗਾ।
ਹੂੰ ਹੂੰ ਹਾਂਜੀ
ਤੇ ਉਹੋ ਜਿਹੇ ਫੈਸਲੇ ਕਰ ਰਹੇ। ਤੇ ਹੁਣ ਮੈਨੂੰ ਤਾਂ ਇਹੀ ਆ ਵੀ ਬੱਚਿਆਂ ਨੂੰ ਕਿਹੜੇ ਮੂੰਹ ਨਾਲ ਪੰਜਾਬ 'ਚ ਲੈ ਕੇ ਜਾਈਏ। ਆਹ ਇੱਕ ਦੋ ਜਗ੍ਹਾ ਹੀ ਆ, ਇੱਕ ਅਨੰਦਪੁਰ ਸਾਹਿਬ ਸੀ, ਇੱਕ ਇਹ ਬਣੀ ਸੀ, ਇੱਕ ਸਾਇੰਸ ਸਿਟੀ ਬਣੀ ਸੀਗੀ, ਇੱਕ ਹੁਣ ਹੋਰ ਬਣਿਆ ਆ ਮਿਊਜ਼ੀਅਮ ਬਣਿਆ ਆਪਣੇ ਹਰਮੰਦਰ ਸਾਹਿਬ, ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬਣਿਆ ਹੈਗਾ। ਇਹ ਚਾਰ ਕੁ ਜਗ੍ਹਾ ਹੀ ਆ, ਜਾਂ ਰਾਮ ਖਾਸ ਬਾਗ ਆ, ਤੇ ਬਹੁਤੀਆਂ ਜਗ੍ਹਾ ਦੇਖਣ ਨੂੰ ਹੈ ਨਹੀਂ ਗੀ। ਤੇ ਨਿਆਣੇ ਬਾਹਰੋਂ ਕੱਲ੍ਹ ਹੀ ਜਾਣਗੇ ਸਾਡੇ ਜਿਹੜੇ ਬਾਹਰ ਇੱਥੇ ਦੂਜੀ ਤੀਜੀ ਪੀੜ੍ਹੀ ਹੈਗੀ ਆ। ਖਾਣ ਲਈ ਹੋਟਲ ਸੋਹਣੇ ਬਣ ਗਏ ਆ, ਠੀਕ ਆ ਕਾਫੀ ਹੱਦ ਤੱਕ, ਪਰ ਇੱਕ ਉੱਥੇ ਕੱਲ੍ਹ ਜਾਣੇ ਇੱਕ ਨਸ਼ਾ ਹੀ ਬੜਾ ਉੱਥੇ, ਸਰਕਾਰ ਨੇ ਕੋਈ ਨਸ਼ੇ ਦੇ ਆਈ ਸੀ ਨਸ਼ਾ ਬੰਦ ਕਰਾਂਗੇ, ਉਹ ਬੰਦ ਨਹੀਂ ਕਰ ਸਕੇ। ਕ੍ਰਾਈਮ ਬਿਲਕੁਲ ਨਹੀਂ ਘਟਿਆ, ਸ਼ਰੇਆਮ ਫਰੋਤੀਆਂ ਰਹੇ ਆ, ਇੰਡਸਟਰੀ ਸਾਰੀ ਬਾਹਰ ਜਾ ਰਹੀ ਹੈਗੀ ਆ।
ਤੇ ਪ੍ਰਦੂਸ਼ਣ ਉਦੋਂ ਹੀ ਵੱਧ ਗਿਆ ਹੈਗਾ। ਕੋਈ ਵੀ ਇਹਨਾਂ ਨੇ ਆਪਣੀ ਡਿਊਟੀ ਨਿਭਾਈ ਨਹੀਂ, ਝੂਠ ਬੋਲ ਕੇ ਮੂਹਰੇ ਆ ਗਏ ਹੈਗੇ ਆ। ਸੱਚ ਬੋਲਣਾ ਚਾਹੀਦਾ, ਸਾਨੂੰ ਵੀ ਪਤਾ ਵੀ ਇੰਨਾ ਉਹਨਾਂ ਕੋਲ ਬਜਟ ਨਹੀਂ ਹੁੰਦਾ ਵੀ ਸਾਰੀ ਚੀਜ਼ ਕਰ ਸਕਣ, ਪਰ ਇਹ ਝੂਠ ਕਾਹਲੇ ਬੋਲਦੇ ਨੇ? ਇਸ ਗੱਲ ਹੈਗਾ, ਚਾਹੇ ਕੋਈ ਪਾਰਟੀ ਵੀ ਹੋਵੇ, ਚਾਹੇ ਅਕਾਲੀ ਹੋਣ, ਕਾਂਗਰਸ, ਝੂਠ ਨਾ ਬੋਲੋ। ਤੁਸੀਂ ਆਪਣੇ ਬਜਟ ਦੀ ਦੇਖੋ ਵੀ ਆਹ ਚੀਜ਼ਾਂ ਅਸੀਂ ਕਰ ਸਕਦੇ ਹਾਂ, ਇਹਨਾਂ ਪੰਜਾਬ ਦੀ ਤਰੱਕੀ ਕਰੂਗੀ।
ਹੂੰ ਹੂੰ
ਤੇ ਚਾਹੀਦਾ ਸੀਗਾ ਲੋਕਾਂ ਦੇ ਟੈਕਸ ਦੇ ਪੈਸੇ ਆ ਸਕੂਲਾਂ ਦੇ ਐਜੂਕੇਸ਼ਨ ਤੇ ਲੱਗਣ, ਹਸਪੀਟਲਾਂ ਤੇ ਲੱਗਣ, ਸੜਕਾਂ ਤੇ ਲੱਗਣ, ਕ੍ਰਾਈਮ ਰੋਕਣ ਤੇ ਲੱਗਣ, ਨਸ਼ੇ ਰੋਕਣ ਤੇ ਲੱਗਣ।
ਹੂੰ ਹੂੰ
ਇਹ ਲੋਕਾਂ ਨੂੰ ਫ੍ਰੀ ਚੀਜ਼ਾਂ ਦੇਣ ਡਏ ਹੁੰਦੇ ਆ ਵੀ ਨਹੀਂ ਆਹ ਫ੍ਰੀ ਦਿਆਂਗੇ, ਆਹ ਫ੍ਰੀ ਦਿਆਂਗੇ, ਤੇ ਬਸ ਵੀ ਤਰੱਕੀ ਦਾ ਮੁੱਲ ਕਰੂਗਾ।
ਬਹੁਤ ਮੁਫਤ ਖੋਰੇ ਬਣਾਤਾ ਦੁਨੀਆ ਨੂੰ।
ਲੋਕਾਂ ਨੂੰ ਮੁਫਤ ਬਣਾ ਰਹੇ ਆ।
ਮੰਗਲਵਾਰ ਮੰਗਲਵਾਰ।
ਇਹ ਚਾਹੀਦਾ ਹੁੰਦਾ ਜੌਬਾਂ ਕ੍ਰੀਏਟ ਕਿੱਦਾਂ ਕਰਨਾ ਕਰਨੀਆਂ ਇਹਨਾਂ ਨੇ, ਤੇ ਇਹਨਾਂ ਦੀ ਤੀਰਾਂ ਦੀਆਂ ਸਾਰੀਆਂ ਪਾਲਿਸੀਆਂ ਗਲਤ ਹੈਗੀਆਂ। ਬਾਕੀ ਪਾਰਟੀ ਵੀ ਇਹੀ ਕੁਛ ਕਰਦੀਆਂ, ਪਰ ਇਹ ਨਹੀਂ ਤਾਂ ਬਿਲਕੁਲ ਲਈ ਉਦੋਂ ਗਾਂਹ ਲੰਘ ਹੈਗੇ ਆ। ਤੇ ਅਸੀਂ ਤਾਂ ਇਹੀ ਕਹਿੰਦੇ ਅਜੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ ਵੀ ਉਹ ਆਪਣਾ ਕੇਸ ਵਾਪਸ ਲਵੇ। ਹਾਂ, ਜੇ ਕਿਸੇ ਕੰਪਨੀਆਂ ਨੇ ਉਹ ਜਿਹੜੀਆਂ ਡਿਊਟੀਆਂ ਸੀਗੀਆਂ ਲੱਗਦੀਆਂ ਨੇ, ਉਹਨੇ ਟੈਂਡਰ ਲਏ ਸੀ, ਜੇ ਉਹ ਨਹੀਂ ਨਿਭਾਈਆਂ ਹੈਗੀਆਂ, ਉਹਨਾਂ ਦੀ ਗੱਲ ਜਿਹੜੀ ਉਹ ਵੱਖਰੀ ਹੋ ਸਕਦੀ ਹੁੰਦੀ ਹੈਗੀ ਆ। ਤੇ ਕੋਸ਼ਿਸ਼ ਹੋਣੀ ਚਾਹੀਦੀ ਹੁੰਦੀ ਆ ਵੀ ਜਿਹੜੀ ਆ ਇਹ ਇਹ ਨਾ ਪੱਖਪਾਤ ਦਾ ਨਹੀਂ ਹੋਣੀ ਚਾਹੀਦੀ। ਪ੍ਰੋਪਰ ਇਨਕੁਆਇਰੀ ਕਰਨ ਤੋਂ ਬਾਅਦ ਦੱਸ ਦੇਣਾ ਚਾਹੀਦਾ ਵੀ ਕਿੱਥੇ ਕਿੱਥੇ ਘਟ ਰਹੀ ਹੈ। ਟੈਂਡਰ ਜ਼ਰੂਰ, ਅਸੀਂ ਵੀ ਉਹ ਗੁਰਦੁਆਰਾ ਸਾਹਿਬ ਸੇਵਾ ਕਰਦੇ ਹਾਂ, ਇੱਥੇ ਕਰਦੇ ਹਾਂ, ਹੋਰ ਦਾਰਾ ਸੇਵਾ ਕਰਦੇ ਹਾਂ। ਕਈ ਵਾਰੀ ਇਹ ਟੈਂਡਰ ਜਿਹੜੇ ਆ ਨਹੀਂ ਲਏ ਜਾਂਦੇ, ਕਈ ਪਤਾ ਹੁੰਦਾ ਆਹ ਕੰਪਨੀ ਕੈਪੇਬਲ ਹੈ, ਇਹਨੇ ਇਹਨੇ ਸੇਵਾ ਦੇਣੀ ਹੈਗੀ ਆ ਤੇ ਵੀ ਇਹ ਸੋਹਣਾ ਇਹ ਡਿਊਟੀ ਆਪਣੀ ਜੌਬ ਨਿਭਾ ਸਕਦੀ ਹੈਗੀ ਆ। ਤੇ ਕੁਛ ਵੀ ਹੈਗਾ, ਅਸੀਂ ਅਜੀਤ ਅਖਬਾਰ ਦੇ ਨਾਲ ਖੜੇ ਹੈਗੇ ਆ। ਤੇ ਅਸੀਂ ਜਿਹੜੀ ਵੀ ਕੋਈ ਵੀ ਇਹ ਸਰਕਾਰ ਜਿਹੜੀ ਆ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕਰੂਗੀ ਜ਼ੋਰ ਦੇ ਨਾਲ, ਤੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਉਹਨਾਂ ਦਾ ਜਿਹੜਾ ਹੈਗੀ ਆ ਚਾਹੁੰਦੇ ਹਾਂ ਵੀ ਇਹੋ ਜਿਹੀਆਂ ਘਟਨਾਵਾਂ ਉਹ ਤੋਂ ਉਹ ਬਾਜ਼ ਆ ਜਾਣ।
ਧੰਨਵਾਦ ਜੀ। ਮੁੱਦਾ ਇੱਥੇ ਸਮਾਪਤ ਕਰਦੇ ਹਾਂ, ਅਗਲੇ ਮੁੱਦੇ ਨਾਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।